ਕੱਲ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਸੀ ਜਿਹੜੀ ਪੰਜਾਬ ਸਰਕਾਰ ਮਾਨਯੋਗ ਸੀਐਮ ਸਾਹਿਬ ਤੇ ਡੀਜੀ ਪੰਜਾਬ ਬੜੇ ਗੰਭੀਰ ਨੇ ਨਸ਼ਾ ਲੈ ਕੇ ਜਿਹੜੀ ਡਰਾਈਵ ਚੱਲ ਰਹੀ ਹੈ ਉਹਦੇ ਵਿੱਚ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਵੀ ਜਿਹੜਾ ਇਲੈਗਲ ਗਲਤ ਤਰੀਕੇ ਨਾਲ ਨਸ਼ਾ ਛਡਾਊ ਕੇਂਦਰ ਚਲਾਇਆ ਜਾ ਰਿਹਾ ਹੈ ਇਹ ਪਿੰਡ ਚੌਂਦਾ ਦੇ ਵਿੱਚ ਇੱਕ ਫਕੀਰ ਮੁਹੰਮਦ ਨਾਮ ਦਾ ਬੰਦਾ ਜਿਹੜਾ ਥੋੜਾ ਜਿਹਾ ਦੀ ਕ੍ਰਿਮਿਨਲ ਬੈਕਗ੍ਰਾਉਂਡ ਹੈ ਤੇ ਪਹਿਲੇ ਵੀ ਐਫਆਈਆਰ ਦਰਜ ਹੈ ਐਨਡੀ ਦੀਆਂ ਵੀ ਉਹ ਗਲਤ ਤਰੀਕੇ ਨਾਲ ਅਵੈਧ ਤਰੀਕੇ ਨਾਲ ਉਥੇ ਬੰਦੇ ਦਾਖਲ ਨੇ ਤੇ ਗਲਤ ਤਰੀਕੇ ਨਾਲ ਡੀਡਿਕਸ਼ਨ ਸੈਂਟਰ ਚ ਲਾ ਰਿਆ ਮੌਕੇ ਤੇ ਜਦੋਂ ਗੱਲਬਾਤ ਕੀਤੀ ਡੀਐਸਪੀ ਦਵਿੰਦਰ ਐਸਐਚਓ ਅਮਰਗੜ ਤੇ ਨਾਲ ਐਸਡੀਐਮ ਜਿਹੜੇ ਆਗੇ ਨੇ ਸੁਵਿੰਦਰ ਕੌਰ ਜੀ ਇਹਨਾਂ ਦੀ ਟੀਮ ਉਥੇ ਮੌਕੇ ਤੇ ਪਹੁੰਚੀ ਤੇ ਉਥੇ ਜਦੋਂ ਮੌਕੇ ਦੇਖਿਆ ਵੀ 12 13 ਬੰਦੇ ਐਡਮਿਟ ਸੀਗੇ ਤੇ ਉਹਨਾਂ ਨੂੰ ਮੌਕੇ ਤੋਂ ਰਿਹਾ ਕਰਾਇਆ ਤੇ ਉਹ ਅਸੀਂ ਅੱਗੋਂ ਉਹਨਾਂ ਨੂੰ ਸੀਲ ਕੀਤਾ ਜਿਹੜਾ ਕਿ ਮੁਹੰਮਦ ਫਕੀਰ ਮੁਹੰਮਦ ਹੈ ਇਹਨੇ ਅੱਗੋਂ ਰੈਂਟ ਤੇ ਦਿੱਤਾ ਵਾ ਸੀ ਚਾਰ ਬੰਦਿਆਂ ਨੂੰ ਜਿਹਦੇ ਵਿੱਚ ਹਰਵਿੰਦਰ ਸਿੰਘ ਮਨਪ੍ਰੀਤ ਸਿੰਘ ਇਕੰਪ੍ਰੀਤ ਤੇ ਪ੍ਰਵੇਜ ਇਹ ਕੁਝ ਬੰਦੇ ਹੈਗੇ ਆ ਗੜਸ਼ੰਕਰ ਦੇ ਤੇ ਕੁਝ ਬੰਦੇ ਹੈਗੇ ਆ ਭਾਸੋਂ ਦੇ ਇਹ ਗਲਤ ਤਰੀਕੇ ਨਾਲ ਚਲਾ ਰਹੇ ਸੀ ਤੇ ਉਹਨਾਂ ਨੂੰ ਮੌਕੇ ਤੇ ਸੀਲ ਕੀਤਾ ਗਿਆ ਸਰ ਕਿਹੜੇ ਕਿਹੜੇ ਅਧਿਕਾਰਾਂ ਵਾਲੀਆਂ ਲੱਗੀਆਂ ਨੇ ਇਹਦੇ ਤੇ ਹੁਣ ਸੀਲ ਕਰਤਾ ਹੈਗਾ ਇਹਦੇ 'ਚ ਹੁਣ ਜਦੋਂ SDM ਵੱਲੋਂ ਰਿਪੋਰਟ ਬਣਾਈ ਕਰ ਆਊਗੀ ਤੇ ਉਸਾਂ ਨਾਲ ਜੋ ਵੀ ਬੰਦੀ ਕਰਵਾਈ ਕੀਤੀ ਹੈ ਕਿੰਨੇ ਸਮੇਂ ਤੋਂ ਕੋਈ ਮੈਡੀਸਿਨ ਵਗੈਰਾ ਇੰਡੀਗਲ ਰੈਡੀਸ਼ਨ ਕੁਸ਼ਣ ਵਸੀਲ ਕੀਤੀਆਂ ਜਿਹੜੀਆਂ ਉਥੇ ਮੌਕੇ ਤੇ ਉਹਦੀ ਵੀਡੀਓਗ੍ਰਾਫੀ ਹੋਈ ਹੈ ਬਾਅਦ ਚ ਪ੍ਰੋਪਰ ਤਰੀਕੇ ਨਾਲ ਜੋ ਕਾਰਵਾਈ ਸੰਬੰਧੀ ਲੀਕ ਆਪਣਾ ਨੂੰ ਲੌਕ ਕਰਕੇ ਉਹਨੂੰ ਵਸੀਲ ਕੀਤਾ ਗਿਆ ਸਰ ਇਹ ਹਾਲਾਤ ਸੀ ਮੌਕੇ ਦੇ ਉੱਤੇ ਕਿੰਨੇ ਬੰਦੇ ਉੱਥੇ ਐਡਮਿਟ ਸੀ ਉਥੇ 12 ਤੋਂ 15 ਬੰਦੇ ਐਡਮਿਟ ਸੀਗੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤਾ ਗਿਆ ਤੇ ਉਹਨਾਂ ਨੂੰ ਸਹੀ ਤਰੀਕੇ ਨਾਲ ਦੱਸਿਆ ਗਿਆ ਕਿਉਂਕਿ ਉਹਨਾਂ ਦੀ ਆਈਡੈਂਟੀ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਉਹਦੇ ਵਿੱਚ ਅਸੀਂ ਉਹਨਾਂ ਨੂੰ ਸਹੀ ਤਰੀਕੇ ਨਾਲ ਗਾਈਡ ਕੀਤਾ ਵੀ ਜਿਹੜੀ ਸਰਕਾਰ ਦੀਆਂ ਹਦਾਇਤਾਂ ਦੇ ਹਸਾਬ ਨਾਲ ਜਿਹੜੇ ਐਡਿਕਸ਼ਨ ਸੈਂਟਰ ਹੈ ਉਹਨਾਂ ਨੂੰ ਉੱਤੇ ਦਾਖਲ ਕੀਤਾ ਜਾਵੇ ਤਾਂ ਕਿ ਉਹਨਾਂ ਦਾ ਪ੍ਰੋਪਰ ਵਧੀਆ ਤਰੀਕੇ ਨਾਲ ਇਲਾਜ ਕੀਤਾ ਜਾ ਸਕੇ ਸਰ ਇਸ ਤਰ੍ਹਾਂ ਦੇ ਡੀਡਿਕਸ਼ਨ ਸੈਟਰ ਜਿਹੜੇ ਦੇ ਵਿੱਚ ਹੋਰ ਵੀ ਚੱਲ ਰਹੇ ਉਹਨਾਂ ਨੇ ਕੀ ਉਹਨਾਂ ਨੂੰ ਫਾਈਂਡ ਆਊਟ ਕਰਕੇ ਕਾਰਵਾਈ ਪਿਛਲੇ ਪਿਛੇ 6-7 ਮਹੀਨੇ ਪਹਿਲੇ ਵੀ ਚੱਲ ਰਿਹਾ ਸੀ ਉਹ ਵੀ ਅਸੀਂ ਸੀਲ ਕੀਤਾ ਤੇ ਹੁਣ ਜਦੋਂ ਜਿਹੜਾ ਵੀ ਸਾਡੇ ਧਿਆਨ ਜਾਂਦਾ ਹੈ ਤੇ ਅਸੀਂ ਆਪਣੇ ਵੱਲੋਂ ਵੀ ਲੋਕਾਂ ਨੂੰ ਦੱਸ ਦਿਆ ਵੀ ਜੇ ਕਿਸੇ ਦੇ ਇਲਾਕੇ ਪਿੰਡ ਦੇ ਵਿੱਚ ਕੋਈ ਸ਼ਹਿਰ ਦੇ ਵਿੱਚ ਚੱਲ ਰਿਹਾ ਉਹ ਸਾਨੂੰ ਸੂਚਿਤ ਕਰਨ ਤਾਂ ਕਿ ਅਸੀਂ ਇਦਾਂ ਦੇ ਗਲਤ ਤਰੀਕੇ ਦੇ ਪ੍ਰੇਡਿਕਸ਼ਨ ਸੈਂਟਰ ਬੰਦ ਕਰ ਸਕੇ ਸਰ ਆਪਣੇ ਵੱਲੋਂ ਸਮੇਂ-ਸਮੇਂ ਤੇ ਸੱਚ ਵੀ ਕੀਤਾ ਜਾਂਦਾ ਜੀ ਇਹਨਾਂ ਸੈਂਟਰਾਂ ਬਾਰੇ ਜੀ ਕੀਤਾ ਜਾਂਦਾ ਇਹਨਾਂ ਦਾ ਪ੍ਰੋਪਰ ਜਿਹੜੇ ਸਰਕਾਰੀ ਹੈਗੇ ਉਹਨਾਂ ਦੇ ਰਿਕਾਰਡ ਹੁੰਦਾ ਆਪਣਾ ਜਿਹੜਾ ਸੀਐਮਓ ਦੇ ਆਫਿਸ ਉੱਥੋਂ ਹੀ ਸਾਰਾ ਇਹ ਹੁੰਦਾ ਪਰ ਇਹ ਗਲਤ ਤਰੀਕੇ ਨਾਲ ਚਲਾ ਰਹੇ ਸੀ ਸਰ ਯੁੱਧ ਨਸ਼ਾ ਵਿਰੁੱਧ ਤੁਮ ਲੈ ਕੇ ਵੀ ਬਿਆਨ ਲਗਾਤਾ ਚੱਲ ਰਿਹਾ ਹੈ ਯੁੱਧ ਨਸ਼ਾ ਵਿਰੁੱਧ ਤੁਹਾਨੂੰ ਸਾਰੇ ਨੂੰ ਪਤਾ ਹੈ ਮੀਡੀਆ ਭਰਾਵਾਂ ਨੂੰ ਜੋਸ਼ ਅਸੀਂ ਕਾਰਗੁਜ਼ਾਰੀ ਕਰ ਰਹੇ ਹਾਂ ਕੋਈ ਇਹਦੇ ਵਿੱਚ ਲੁਕੋ ਨਹੀਂ ਹੈ ਓਪਨਲੀ ਅਸੀਂ ਬਹੁਤ ਮਿਹਨਤ ਕਰ ਰਹੇ ਆ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਦਿਨ ਰਾਤ ਕੋਈ ਵੀ ਸਾਨੂੰ ਇਨਫੋਰਮੇਸ਼ਨ ਆਂਦੀ ਹੈ ਅਸੀਂ ਤੁਰੰਤ ਉਹਦੇ ਤੇ ਬੰਦਾ ਐਕਸ਼ਨ ਕਰਦਿਆ ਤੇ ਮੈਂ ਲੋਕਾਂ ਦਾ ਵੀ ਧੰਨਵਾਦ ਕਰਦਾ ਹਾਂ ਲੋਕੀਂ ਵੱਧ ਚੜਾ ਕੇ ਹਿੱਸਾ ਲੈ ਰਿਆ ਤੇ ਅੱਗੇ ਤੋਂ ਕੁਝ ਅਸੀਂ ਵੀ ਪ੍ਰੋਪਰਟੀਆਂ ਆਇਡੈਂਟੀਫਾਈ ਕੀਤੀਆਂ ਨੇ ਜਿਹੜਾ ਕਿ ਡਿਮੋਲਿਸ਼ਨ ਦੇ ਥਰੂ ਹੈ ਪ੍ਰੋਪਰ ਪ੍ਰੋਸੈਸ ਨਾਲ ਆਨ ਅਵੇ ਟਾਈਮ ਦੇ ਤੁਹਾਨੂੰ ਦੱਸਿਆ ਜਾਊਗਾ ਉਹ ਵੀ ਨਾਲ-ਨਾਲ ਕੀਤਾ ਜਾਊਗਾ ਤੇ ਨਸ਼ੇ ਤੇ ਮਾੜੇ ਅੰਸ਼ਰਾਂ ਦੇ ਅਗੇਂਸਟ ਇਹੀ ਹੈ ਵੀ ਉਹ ਜ਼ਿਆਦਾ ਬੰਦੇ ਬਣ ਜਾਣ ਤੇ ਜਾਂ ਆਪਣਾ ਸ਼ਹਿਰ ਛੱਡ ਜਾਣ